ਬੱਚਿਓ, ਅੱਜ ਆਪਾਂ 10ਵੀਂ ਜਮਾਤ ਦਾ ਕਿੱਸਾ ਕਾਵਿ ਕਰਾਂਗੇ। ਕਿੱਸਾ ਕਾਵਿ ਹੁੰਦਾ ਕੀ ਹੈ? ਕਿੱਸੇ ਦਾ ਮਤਲਬ ਕਹਾਣੀ, ਕਾਵਿ ਦਾ ਮਤਲਬ ਕਵਿਤਾ। ਕਵਿਤਾ ਵਿੱਚ ਜਿਹੜੀ ਕਹਾਣੀ ਨੂੰ ਕਿੱਸਾ ਕਾਵਿ ਕਿਹਾ ਜਾਂਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਕਿੱਸਾ ਕਾਵਿ ਦੀ, ਮੱਧਕਾਲੀਨ ਭਾਗ ਵਿੱਚ ਕਿੱਸਾ ਕਾਵਿ ਦੀ ਬਹੁਤ ਜ਼ਿਆਦਾ ਮਹੱਤਤਾ ਸੀ। ਪੀਲੂ ਕਿੱਸਾਕਾਰ ਬਹੁਤ ਮਸ਼ਹੂਰ ਕਿੱਸਾਕਾਰ ਹੈ। ਇਹ ਪੀਲੂ ਬਾਰੇ ਕੋਈ ਜਨਮ ਦਿਨ ਬਾਰੇ ਉਸਦੇ ਜਾਂ ਇਸਦੇ ਪਿੰਡ ਬਾਰੇ ਕੋਈ ਜਾਣਕਾਰੀ ਨਹੀਂ, ਜਨਮ ਸਥਾਨ ਬਾਰੇ। ਪਰ ਪੀਲੂ ਜਿਹੜਾ ਸੀਗਾ, ਉਹ ਮਿਰਜ਼ਾ ਸਾਹਿਬਾਂ ਦੇ ਕਿੱਸੇ ਕਰਕੇ ਬਹੁਤ ਮਸ਼ਹੂਰ ਹੋਇਆ। ਅੱਜ ਕੱਲ੍ਹ ਜਿਹੜਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਜਿਹੜਾ ਪੀਲੂ ਦਾ, ਉਸਨੂੰ ਉੱਚੀ ਹੇਕ ਦੇ ਵਿੱਚ ਗਾਇਆ ਜਾਂਦਾ ਹੈ। ਬੜੇ ਚਾਅ ਨਾਲ ਜਿਹੜੇ ਪੰਜਾਬੀ ਨੇ ਉਹ ਕਿੱਸਾ ਇਹਨੂੰ ਗਾਉਂਦੇ ਨੇ। ਅੱਜ ਆਪਾਂ ਮਿਰਜ਼ਾ ਸਾਹਿਬਾਂ ਦਾ ਜਿਹੜਾ ਕਿੱਸਾ ਕਰਾਂਗੇ। ਘਰ ਖੀਵੇ ਦੇ ਸਾਹਿਬਾਂ ਜੰਮੀ, ਜੰਮੀ ਮੰਗਲਵਾਰ, ਡੂਮ ਸੋਹਲੇ ਗਾਵਦੇ, ਖਾਨ ਖੀਵੇ ਦੇ ਵਾਰ। ਰੱਜ ਦੁਆਈਂ ਦਿੱਤੀਆਂ ਸੋਹਾਂ ਨੇ ਪਰਵਾਰ, ਰਲ ਤਦਬੀਰਾਂ ਬੰਨ੍ਹਦੀਆਂ, ਸ਼ੈਲ ਹੋਈ ਮੁਟਿਆਰ। ਇਸ ਕਿੱਸਾ ਕਾਵਿ ਦੇ ਵਿੱਚ, ਕਾਵਿ ਟੋਟੇ ਦੇ ਵਿੱਚ 10ਵੀਂ ਜਮਾਤ ਦੇ ਪੰਜਾਬੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਜਿਹੜਾ ਰਚਿਤ ਕਿੱਸਾ ਮਿਰਜ਼ਾ ਸਾਹਿਬਾਂ ਵਿੱਚੋਂ ਇਹ ਕਾਵਿ ਲਏ ਗਏ ਨੇ। ਇਹਦੇ ਵਿੱਚ ਕਵੀ ਕਹਿੰਦਾ ਕਿ ਜਿਹੜਾ ਸਾਹਿਬਾਂ ਦੇ ਜਨਮ ਤੋਂ ਲੈ ਕੇ ਜਵਾਨ ਹੋਣ ਤੱਕ ਦੇ ਸਮੇਂ ਦਾ ਜ਼ਿਕਰ ਕੀਤਾ ਗਿਆ ਹੈ। ਕਵੀ ਲਿਖਦਾ ਕਿ ਖੀਵੇ ਖਾਨ ਦੇ ਘਰ ਜਿਹੜੀ ਸਾਹਿਬਾਂ ਦਾ ਜਨਮ ਮੰਗਲਵਾਰ ਵਾਲੇ ਦਿਨ ਹੋਇਆ। ਮਰਾਸੀਆਂ ਨੇ ਖੀਵੇ ਖਾਨ ਦੇ ਘਰ ਪਹੁੰਚ ਕੇ ਖੁਸ਼ੀ ਦੇ ਸੋਹਲੇ ਗਾਏ ਅਤੇ ਖੀਵੇ ਖਾਨ ਦੇ ਪਰਿਵਾਰ ਨੂੰ ਵਧਣ ਫੁੱਲਣ ਦੀਆਂ ਜਿਹੜੀਆਂ ਰੱਜ ਰੱਜ ਕੇ ਵਧਾਈਆਂ ਦਿੱਤੀਆਂ। ਸਾਹਿਬਾਂ ਜਦੋਂ ਜਵਾਨ ਹੋ ਗਈ ਤਾਂ ਉਸਦੇ ਸੁੰਦਰ ਦਿਖਣ ਲੱਗੀ, ਤਾਂ ਉਸ ਸਾਰੇ ਪਰਿਵਾਰ ਦੇ ਜੀਅ ਮਿਲ ਕੇ ਉਸਦਾ ਜਿਹੜਾ ਵਿਆਹ ਕਰਨ ਦੀਆਂ ਸਲਾਹਾਂ ਕਰਨ ਲੱਗੇ। ਸਾਹਿਬਾਂ ਨਾਲ ਸਹੇਲੀਆਂ ਕੂੜੀ ਰਿਆ ਕਾਰ, ਘਰ ਵਿੰਜਲ ਦੇ ਮਿਰਜ਼ਾ ਜੰਮਿਆ ਵਿੱਚ ਕਰਾੜੇ ਵਾਰ। ਜਨਮ ਦਿੱਤਾ ਮਾਈ ਬਾਪ ਨੇ, ਰੂਪ ਦਿੱਤਾ ਕਰਤਾਰ, ਐਸਾ ਮਿਰਜ਼ਾ ਸੂਰਮਾ ਖਰਲਾਂ ਦਾ ਸਰਦਾਰ। ਕਵੀ ਕਹਿੰਦਾ ਕਿ ਸਾਹਿਬਾਂ ਆਪਣੀਆਂ ਸਹੇਲੀਆਂ ਵਿੱਚ ਝੂਠ ਤੂਫਾਨ ਬੋਲਣ ਕਰਕੇ ਮਸ਼ਹੂਰ ਸੀ। ਦੂਜੇ ਪਾਸੇ ਵਿੰਜਲ ਜੱਟ ਦੇ ਘਰ, ਅਜੋਕੇ ਪਾਕਿਸਤਾਨ ਦੇ ਜ਼ਿਲ੍ਹਾ ਸ਼ਾਹਪੁਰ ਦੇ ਕਿੜਾਣਾ ਸ਼ਾਹ ਵਿਖੇ ਮਿਰਜ਼ੇ ਦਾ ਜਨਮ ਹੋਇਆ। ਮਿਰਜ਼ੇ ਨੂੰ ਜਨਮ ਦੇਣ ਵਾਲੇ ਭਾਵੇਂ ਉਸਦੇ ਮਾਈ ਬਾਪ ਸਨ, ਪਰ ਉਸਨੂੰ ਸੋਹਣਾ ਰੂਪ ਪਰਮਾਤਮਾ ਨੇ ਬਖਸ਼ਿਆ ਸੀ। ਮਿਰਜ਼ਾ ਬਹੁਤ ਦਲੇਰ ਸੀ, ਉਹ ਖਰਲਾਂ ਦਾ ਸਰਦਾਰ ਸੀ। ਸਾਹਿਬਾਂ ਪੜ੍ਹੇ ਪੱਟੀਆਂ, ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤਾਂ ਲੱਗੀਆਂ, ਜਾਣੇ ਕੁੱਲ ਜਹਾਨ। ਨਾ ਮਾਰ ਕਾਜ਼ੀ ਸਮਕਾਂ, ਨਾ ਦੇ ਤੱਤੀ ਨੂੰ ਤਾਏ।
ਪੜ੍ਹਨਾ ਸਾਡਾ ਰਹਿ ਗਿਆ, ਲੈ ਆਏ ਇਸ਼ਕ ਲਿਖਾਈ। ਕਵੀ ਲਿਖਦਾ ਕਿ ਜਦੋਂ ਸਾਹਿਬਾਂ ਮਸੀਤ ਵਿੱਚ ਕਾਜੀ ਕੋਲ ਪੜ੍ਹਨ ਜਾਂਦੀ ਸੀ ਤੇ ਉਹ ਜਿਹੜਾ ਉਸ ਕੋਲੋਂ ਫੱਟੀ ਉੱਪਰ ਲਿਖਣਾ ਜਿਹੜਾ ਸਿੱਖ ਰਹੀ ਸੀ, ਮਿਰਜ਼ਾ ਉਸ ਸਮੇਂ ਕੁਰਾਨ ਸ਼ਰੀਫ ਪੜ੍ਹਨ ਜੋਗਾ ਹੋ ਗਿਆ ਸੀ, ਯਾਨੀ ਕਿ ਉਹ ਉਸ ਤੋਂ ਵੱਡਾ ਸੀ। ਮਿਰਜ਼ੇ ਦੀ ਪ੍ਰੀਤ ਮਸੀਤ ਵਿੱਚ ਪੜ੍ਹਦਿਆਂ ਹੀ ਪੈ ਗਈ। ਇਸ ਗੱਲ ਨੂੰ ਸਾਰੀ ਦੁਨੀਆ ਜਾਣਦੀ ਹੈ। ਜਦੋਂ ਸਾਹਿਬਾਂ ਦਾ ਇਸ਼ਕ ਵਿੱਚ ਪੈਣ ਕਰਕੇ ਜਿਹੜਾ ਪੜ੍ਹਨ ਲਿਖਣ ਵੱਲ ਧਿਆਨ ਘਟ ਗਿਆ ਤਾਂ ਕਾਜੀ ਉਸਦੇ ਸ਼ਮਕਾਂ ਮਾਰਦਾ, ਪਰ ਉਹ ਉਸ ਦੀਆਂ ਮਿੰਨਤਾਂ ਕਰਦੀ ਹੋਈ ਕਹਿੰਦੀ ਕਿ ਉਹ ਉਸ ਨੂੰ ਨਾ ਮਾਰੇ, ਕਿਉਂਕਿ ਉਸ ਇਸ਼ਕ ਵਿੱਚ ਪੈਣ ਕਰਕੇ ਉਸਦੀ ਪੜ੍ਹਾਈ ਲਿਖਾਈ ਜਿਹੜੀ ਰਹਿ ਗਈ ਹੈ। ਉਹਨਾਂ ਦੇ ਸਿਰ ਉੱਪਰ ਪਰਿਵਾਰ ਪਿਆਰ ਦਾ ਜਿਹੜਾ ਭੂਤ ਹੈ ਉਹ ਸਵਾਰ ਹੈ। ਉਹਨਾਂ ਦੀ ਕਿਸਮਤ ਵਿੱਚ ਮੁੱਢ ਤੋਂ ਹੀ ਇਸ਼ਕ ਲਿਖਿਆ ਹੋਇਆ ਆਇਆ ਹੈ। ਸਾਹਿਬਾਂ ਗਈ ਤੇਲ ਨੂੰ, ਗਈ ਪਸਾਰੀ ਦੀ ਹੱਟ, ਫੜ ਨਾ ਜਾਣੇ ਤੱਕੜੀ, ਹਾੜ ਨਾ ਜਾਣੇ ਵੱਟ। ਤੇਲ ਭੁਲਾਵੇਂ ਭੁੱਲਾ ਬਾਣੀਆ, ਦਿੱਤਾ ਸ਼ਹਿਦ ਪਲਟ। ਵਣਜ ਗਵਾ ਲਏ ਬਾਣੀਆ, ਬਲਦ ਗਵਾ ਲਏ ਜੱਟ। 300 ਨਾਗਾ ਭਿੜ ਰਿਹਾ, ਹੋ ਗਏ ਚੌੜ ਚਪੱਟ। ਮਿਰਜ਼ਾ ਸਾਹਿਬਾਂ ਦੀ ਦੋਸਤੀ ਰਹੂ ਵਿੱਚ ਜਗਤ। ਕਵੀ ਕਹਿੰਦਾ ਕਿ ਜਦੋਂ ਸਾਹਿਬਾਂ ਪਸਾਰੀ ਦੀ ਹੱਟ ਵਿੱਚ ਤੇਲ ਲੈਣ ਗਈ ਤਾਂ ਜਿਹੜਾ ਬਾਣੀਆ ਸੀ, ਸਾਹਿਬਾਂ ਦੀ ਸੁੰਦਰਤਾ ਦੇਖ ਕੇ ਉਸਦੇ ਹੋਸ਼ ਉੱਡ ਗਏ। ਉਸ ਤੇਲ ਤੋਲਣ ਦੀ ਥਾਂ ਤੱਕੜੀ ਵਿੱਚ ਉਸਨੇ ਸ਼ਹਿਦ ਉਲਟਾ ਦਿੱਤਾ ਤੇ ਵੱਟਾ ਪਾਉਣਾ ਵੀ ਭੁੱਲ ਗਿਆ। ਉਸਨੇ ਤੇਲ ਦੇ ਭੁਲੇਖੇ ਸ਼ਹਿਦ ਉਲਟਾ ਦਿੱਤਾ ਤੇ ਸਾਹਿਬਾਂ ਦੇ ਸੋਹਣੇ ਰੂਪ ਵੱਲ ਦੇਖਦਿਆਂ ਬਾਣੀਆ ਵਪਾਰ ਕਰਨਾ ਭੁੱਲ ਗਿਆ ਤੇ ਜੱਟਾਂ ਨੇ ਸਾਹਿਬਾਂ ਵੱਲ ਦੇਖਦਿਆਂ ਦੇਖਦਿਆਂ ਆਪਣੇ ਬਲਦ ਗਵਾ ਲਏ। ਜਤੀ ਸਤੀ ਕਹਾਉਣ ਵਾਲੇ 300 ਨਾਗੇ ਸਾਧੂ ਜੋ ਔਰਤਾਂ ਤੋਂ ਦੂਰ ਰਹਿੰਦੇ ਸਨ, ਸਾਹਿਬਾਂ ਨੂੰ ਦੇਖ ਕੇ ਉਹਨਾਂ ਦੀ ਬ੍ਰਹਮਚਾਰੀ ਧਰਮ ਜਿਹੜਾ ਸੀ ਉਹ ਡੋਲ ਗਿਆ। ਸਾਹਿਬਾਂ ਤੇ ਮਿਰਜ਼ੇ ਦੀ ਜਿਹੜੀ ਦੋਸਤੀ ਆ ਉਹ ਦੁਨੀਆ ਭਰ ਵਿੱਚ ਪਰ ਸਦਾ ਹੀ ਕਾਇਮ ਰਹੇਗੀ। ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਗੱਜ ਗੱਜ ਲੰਮੀਆਂ ਮੇਢੀਆਂ, ਰੰਗ ਜੋ ਗੋਰਾ ਸੀ। ਜੇ ਦੇਵੇ ਪਿਆਲਾ ਜ਼ਹਿਰ ਦਾ, ਮੈਂ ਮਿਰਜ਼ਾ ਲੈਂਦਾ ਪੀ। ਜੇ ਮਾਰੇ ਵਰਸੇ ਕੱਸ ਕੇ, ਮਿਰਜ਼ਾ ਕਦੀ ਨਾ ਕਰਦਾ ਸੀ। ਕਵੀ ਕੀ ਕਹਿੰਦਾ ਹੈ ਕਿ ਜਿਹੜਾ ਆਪਣੇ ਮੋੜ ਮੌਤ ਆਪਣੀ ਮੌਤੇ ਮੈਂ ਮਰਾਂ, ਮੇਰੇ ਨਾਲ ਤੁਹਾਨੂੰ ਕੀ। ਕਵੀ ਕਹਿੰਦਾ ਹੈ ਕਿ ਜਦੋਂ ਮਿਰਜ਼ੇ ਨੇ ਜਿਹੜੀ ਖੀਵੇ ਖਾਨ ਦੀ ਧੀ ਸਾਹਿਬਾਂ ਨੂੰ ਦੇਖਿਆ ਤਾਂ ਉਹ ਆਪਣੇ ਜਿਹੜੀ ਸੀ ਸੁੰਦਰਤਾ ਨਾਲ ਉਸ ਦਾ ਕਲੇਜਾ ਕੱਢ ਕੇ ਲੈ ਗਈ ਸਾਹਿਬਾਂ ਸੀ ਜਿਹੜੀ, ਤੇ ਉਸਦੀਆਂ ਗੱਜ ਗੱਜ ਲੰਮੀਆਂ ਮਿੱਡੀਆਂ ਸੀਗੀਆਂ, ਰੰਗ ਗੋਰਾ ਸੀਗਾ। ਮਿਰਜ਼ੇ ਨੂੰ ਜਿਹੜਾ ਉਸਨੇ ਕੀਲ ਕੇ ਰੱਖ ਲਿਆ। ਉਸਨੂੰ ਦੁੱਖ ਜਿਹੜਾ ਸੀਗਾ ਮਿਰਜ਼ੇ ਜਿਹੜਾ ਉਸਨੂੰ ਦੇਖ ਕੇ ਜਿਹੜਾ ਮਿਰਜ਼ੇ ਦੇ ਜਿਹੜਾ ਉਸਨੂੰ ਉਹਦਾ ਪਿਆਰ ਪੈ ਗਿਆ ਤੇ ਉਹ ਦ੍ਰਿੜਤਾ ਨਾਲ ਸਾਹਿਬਾਂ ਦੇ ਜਿਹੜੇ ਹੱਥੋਂ ਜ਼ਹਿਰ ਦਾ ਪਿਆਲਾ ਖੁਸ਼ੀ-ਖੁਸ਼ੀ ਪੀਣ ਲਈ ਤਿਆਰ ਹੋ ਜਾਂਦਾ ਹੈ ਤੇ ਉਹ ਜੇਕਰ ਜਿਹੜੀ ਸਾਹਿਬਾਂ ਸੀ ਉਹ ਆਪਣੇ ਹੱਥ ਨਾਲ ਕੱਸ ਕੇ ਉਸਦੇ ਬਰਛੀ ਮਾਰੇ, ਉਹ ਵੀ ਜਿਹੜਾ ਮਿਰਜ਼ਾ ਸਹਿਣ ਕਰਨ ਲਈ ਤਿਆਰ ਹੁੰਦਾ ਹੈ। ਜੇਕਰ ਮਿਰਜ਼ੇ ਨਾਲ ਇੰਜ ਵਾਪਰਦਾ ਤਾਂ ਉਹ ਆਪਣੀ ਜਿਹੜੀ ਮੌਤ 'ਤੇ ਹੀ ਮਰੇਗਾ। ਮਿਰਜ਼ੇ ਦੀ ਜਿਹੜੀ ਅਜਿਹੀ ਮੌਤ ਨਾਲ ਕਿਸੇ ਨੂੰ ਵੀ ਕੋਈ ਦੁੱਖ ਜਾਂ ਗਿਲਾ ਨਹੀਂ ਹੋਣਾ ਚਾਹੀਦਾ। ਚੜ੍ਹਦੇ ਮਿਰਜ਼ੇ ਖਾਨ ਨੂੰ ਮੱਤਾਂ ਦਿੰਦੀ ਮਾਂ, ਮਾਂ ਦਿੰਦੀ ਮੱਤ ਖਲੀ, ਸੱਪਾਂ ਸ਼ੇਰਾਂ ਦੀ ਦੋਸਤੀ ਨਾ ਕਰ ਭਾਈ ਅੜੀ। ਤਪੀ ਕੜਾਹੀ ਤੇਲ ਦੀ, ਸਿਰ ਪਰ ਲਾਟ ਜਲੀ, ਮੂਸਾ ਭੱਜਿਆ ਮੌਤ ਤੋਂ, ਉਹਦੇ ਅੱਗੇ ਮੌਤ ਖਲੀ। ਪਰਬਤ ਵੜਦਿਆਂ ਟੱਕਰੇ, ਲੰਘਣ ਕਿਹੜੀ ਗਲੀ, ਰੋਂਦੀ ਬੀਬੀ ਫਾਤਮਾ ਕਰਕੇ ਬਾਂਹ ਖਲੀ। ਮੈਂ ਕੀ ਰੱਬਾ ਤੇਰਾ ਫੇੜਿਆ, ਮੇਰੀ ਜੋੜੀ ਖਾਕ ਰਲੀ। ਅੱਜ ਦਾ ਵਾਰ ਬਚਾ ਲੈ, ਭਲਕੇ ਸਿਆਲ ਜਾ ਵੜੀਂ। ਕਵੀ ਕਹਿੰਦਾ ਕਿ ਮਿਰਜ਼ੇ ਖਾਨ ਜਿਹੜਾ ਸਾਹਿਬਾਂ ਨੂੰ ਉਧਾਲਣ ਲਈ ਘਰੋਂ ਚੱਲਦਾ ਤਾਂ ਉਸਦੀ ਮਾਂ ਉਸਨੂੰ ਰੋਕ ਕੇ ਮੱਤਾਂ ਦਿੰਦੀ ਹੈ ਕਿ ਸੱਪਾਂ ਤੇ ਸ਼ੇਰਾਂ ਦੀ ਦੋਸਤੀ ਨਹੀਂ ਨਿਭਦੀ, ਇਸ ਲਈ ਉਹ ਸਾਹਿਬਾਂ ਨੂੰ ਲਈ ਜਿਹੜੀ ਜਿੱਦ ਕਰਨੀ ਛੱਡ ਦੇਵੇ ਤੇ ਇਸ਼ਕ ਨੂੰ ਪੁਗਾਉਣਾ ਜਿਹੜਾ ਤਪੀ ਹੋਈ ਤੇਲ ਦੀ ਕੜਾਹੀ ਵਾਂਗ ਹੈ ਤੇ ਸਿਰ ਉੱਪਰ ਬਲਦੀ ਜਿਹੜੀ ਰੱਖਣ ਦੇ ਬਰਾਬਰ, ਲਾਟ ਬਲਦੀ ਰੱਖਣ ਦੇ ਬਰਾਬਰ ਹੈ। ਜਿਹੜੀ ਮਿਰਜ਼ੇ ਦੀ ਮਾਂ ਹੈ, ਉਹ ਇਤਿਹਾਸ ਵਿੱਚੋਂ ਉਦਾਹਰਨ ਦਿੰਦੀ ਹੋਈ ਕਹਿੰਦੀ ਹੈ ਕਿ ਜਿਵੇਂ ਮੂਸਾ ਮੌਤ ਤੋਂ ਭੱਜਣ ਲਈ ਭੱਜਦਾ ਹੈ, ਪਰ ਮੌਤ ਉਸਦੇ ਅੱਗੇ ਖੜ੍ਹੀ ਹੁੰਦੀ ਹੈ। ਇਹ ਜਿਸ ਤਰ੍ਹਾਂ ਜਿਹੜਾ ਹੈ ਪਰਬਤਾਂ ਵਿਚਕਾਰ ਦੁਸ਼ਮਣਾਂ ਤੋਂ ਬਚ ਕੇ ਕੋਈ ਰਾਹ ਨਹੀਂ ਬਚਦਾ, ਇਸ ਤਰ੍ਹਾਂ ਜਿਹੜਾ ਮੌਤ ਤੋਂ ਨਹੀਂ ਬਚਿਆ ਜਾ ਸਕਦਾ। ਹਜ਼ਰਤ ਮੁਹੰਮਦ ਦੀ ਜਿਹੜੀ ਪੁੱਤਰੀ ਬੀਬੀ ਫਾਤਮਾ ਆਪਣੇ ਪੁੱਤਰਾਂ ਹਸਨ ਤੇ ਹੁਸੈਨ ਦੇ ਮਰਨ ਪਿੱਛੋਂ ਬਾਹਾਂ ਖੜ੍ਹੀਆਂ ਕਰਕੇ ਜਿਹੜੀ ਵਾਸਤੇ ਪਾਉਂਦੀ ਹੈ, ਕਹਿੰਦੀ ਹੈ, ਰੋਂਦੀ ਹੋਈ ਦੁਹਾਈ ਦਿੰਦੀ ਹੈ, ਪਰਮਾਤਮਾ ਨੂੰ ਕਹਿ ਰਹੀ ਹੈ ਕਿ ਉਹ ਜਿਹੜੇ ਰੱਬ ਦਾ ਕੁਝ ਨਹੀਂ ਵਿਗਾੜਿਆ ਉਸਨੇ ਤੇ ਉਸਦੀ ਜਿਹੜੀ ਉਸਨੂੰ ਸਜ਼ਾ ਮਿਲੀ ਹੈ ਕਿ ਉਸਨੂੰ ਜਿਹੜੀ ਉਸਦੇ ਪੁੱਤਰਾਂ ਨੂੰ ਸਜ਼ਾ ਮਿਲੀ ਹੈ। ਤੇ ਮਿਰਜ਼ੇ ਦੀ ਮਾਂ ਆਪਣੇ ਪੁੱਤਰ ਨੂੰ ਸਮਝਾਉਂਦੀ ਹੈ ਕਿ ਉਹ ਅੱਜ ਦਾ ਜਿਹੜਾ ਦਿਨ ਸਿਆਲਾਂ ਦੇ ਪਿੰਡ ਨਾ ਵੜੇ ਤੇ ਕੱਲ੍ਹ ਚਾਹੇ ਉਹ ਚਲਾ ਜਾਵੇ। ਬੂਹੇ ਟਮਕ ਵੱਜਿਆ, ਸਾਹਿਬਾਂ ਘੱਤੇ ਤੇਲ, ਅੰਦਰ ਬੈਠੇ ਨਾਨਕੇ, ਬੂਹੇ ਬੈਠਾ ਮੇਲ। ਥਾਲੀ ਵਟਣਾ ਰਹਿ ਗਿਆ, ਕੁੱਪੇ ਅਤਰ ਫੁਲੇਲ, ਗਹਿਣੇ ਸਣੇ ਪਟਾਰੀਆਂ, ਝਾਂਜਰ ਸਣੇ ਹਮੇਲ। ਕਵੀ ਕੀ ਕਹਿੰਦਾ ਕਿ ਜਦੋਂ ਮਿਰਜ਼ਾ ਸਾਹਿਬਾਂ ਨੂੰ ਹਦਾਲ ਕੇ ਲੈ ਗਿਆ ਤਾਂ ਉਸ ਸਮੇਂ ਸਾਹਿਬਾਂ ਦੇ ਘਰ ਉਹਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਘਰ ਦੇ ਬੂਹੇ ਵਿੱਚ ਵਿਆਹ ਦਾ ਜਿਹੜਾ ਨਗਾਰਾ ਵੱਜ ਰਿਹਾ ਸੀ। ਸਾਹਿਬਾਂ ਨੂੰ ਮਾਹੀਏ ਪਾਉਣ ਦੀ ਜਿਹੜੀ ਤਿਆਰੀ ਹੋ ਰਹੀ ਸੀ। ਘਰ ਦੇ ਅੰਦਰ ਬਾਹਰ ਨਾਨਕੇ ਤੇ ਦਾਦਕੇ ਬੈਠੇ ਸਨ, ਪਰ ਸਾਹਿਬਾਂ ਦੇ ਮਿਰਜ਼ੇ ਨਾਲ ਚਲੇ ਜਾਣ ਕਾਰਨ ਵਿਆਹ ਸਮੇਂ ਨਹਾਉਣ ਲਈ ਵਰਤਿਆ ਜਾਣ ਵਾਲਾ ਵਟਣਾ ਜਿਹੜਾ ਥਾਲੀ ਵਿੱਚ ਪਿਆ ਰਹਿ ਗਿਆ।
ਤੇ ਅਤਰ ਤੇ ਫੁਲੇਲ ਵਰਗੇ ਆਪਦੇ ਖੁਸ਼ਬੂਦਾਰ ਚੀਜ਼ਾਂ ਸੀ ਜਿਹੜੀਆਂ, ਉਹਦੇ ਕੁੱਪੇ ਭਰੇ ਰਹਿ ਗਏ ਤੇ ਉਸਦੀਆਂ ਝਾਂਜਰਾਂ, ਹਮੇਲਾਂ, ਹੋਰ ਗਹਿਣੇ ਪਟਾਰੀਆਂ ਵਿੱਚ ਹੀ ਪਏ ਰਹਿ ਗਏ। ਕੋਈ ਨਾ ਦੀਂਹਦਾ ਸੂਰਮਾ ਜਿਹੜਾ ਮੈਨੂੰ ਹੱਥ ਕਰੇ, ਕਟਕ ਪੜਾ ਦਿਆਂ ਟੱਕਰੀ ਮੈਥੋਂ ਰਾਠ ਡਰੇ। ਵਲ ਵਲ ਵੱਢ ਦਿਆਂ ਸੂਰਮੇ ਜਿਉਂ ਖੇਤੀ ਨੂੰ ਪੈਣ ਗੜੇ, ਸਿਰ ਸਿਆਲਾਂ ਦੇ ਵੱਢ ਕੇ ਸਿੱਟੂੰਗਾ ਵਿੱਚ ਰੜੇ। ਕਵੀ ਕਹਿੰਦਾ ਕਿ ਜਦੋਂ ਮਿਰਜ਼ਾ ਨੂੰ ਉਧਾਲ ਕੇ ਲਿਜਾ ਰਿਹਾ ਸੀ ਤਾਂ ਉਹ ਸਾਹਿਬਾਂ ਨੂੰ ਕਹਿੰਦਾ ਹੈ ਕਿ ਉਹਨੂੰ ਕੋਈ ਵੀ ਸੂਰਮਾ ਜਿਹੜਾ ਇਹੋ ਜਿਹਾ ਨਜ਼ਰ ਨਹੀਂ ਆਉਂਦਾ ਜਿਹੜਾ ਉਸਦਾ ਸਾਹਮਣਾ ਕਰ ਸਕੇ। ਉਹ ਕਹਿੰਦਾ ਹੈ ਕਿ ਉਹ ਅਣਗਿਣਤ ਫੌਜਾਂ ਨਾਲ ਟੱਕਰ ਲੈ ਸਕਦਾ ਅਤੇ ਉਸ ਤੋਂ ਵੱਡੇ ਵੱਡੇ ਜਿਹੜੇ ਸਰਦਾਰ ਨੇ ਉਹ ਡਰਦੇ ਨੇ। ਉਹ ਸੂਰਮਿਆਂ ਨੂੰ ਘੇਰ ਘੇਰ ਕੇ ਉਹਨਾਂ ਦੇ ਸਿਰ ਇਸ ਤਰ੍ਹਾਂ ਵੱਢ ਕੇ ਸੁੱਟੇਗਾ ਜਿਸ ਤਰ੍ਹਾਂ ਖੇਤਾਂ ਵਿੱਚ ਗੜੇ ਪੈਂਦੇ ਨੇ। ਇਸ ਤਰ੍ਹਾਂ ਉਹ ਸਿਆਲਾਂ ਦੇ ਸਿਰ ਵੱਢ ਕੇ ਪੱਧਰੇ ਮੈਦਾਨ ਵਿੱਚ ਸੁੱਟ ਦੇਵੇਗਾ। ਮੰਦਾ ਕੀਤਾ ਸੁਣ ਸਾਹਿਬਾਂ, ਮੇਰੇ ਤਰਕਸ ਟੰਗਿਆ ਜੰਡ। 300 ਜਿਹੜਾ 300 ਕਾਨੀ ਮਿਰਜ਼ੇ ਜਵਾਨ ਦੀ, ਦਿੰਦਾ ਸਿਆਲਾਂ ਨੂੰ ਵੰਡ। ਪਹਿਲੇ ਮਾਰਦਾ ਵੀਰ ਸਮੀਰ ਦੇ, ਦੂਜੀ ਕੁੱਲੇ ਦੇ ਤੰਗ, ਤੀਜੀ ਮਾਰਾਂ ਜੋੜ ਕੇ ਜਿਹਦੀ ਹੈ ਤੂੰ ਮੰਗ। ਸਿਰ ਤੇ ਮੁੰਡਾਸਾ ਉੱਡ ਗਿਆ, ਗਲ ਵਿੱਚ ਪੈ ਗਈ ਝੰਡ, ਬਾਝ ਭਰਾਵਾ ਜੱਟ ਮਾਰਿਆ, ਕੋਈ ਨਾ ਮਿਰਜ਼ੇ ਸੰਗ। ਕਵੀ ਲਿਖਦਾ ਕਿ ਮਰਦਾ ਹੋਇਆ ਮਿਰਜ਼ਾ ਸਾਹਿਬਾਂ ਨੂੰ ਕਹਿੰਦਾ ਕਿ ਉਸਨੇ ਜਿਹੜਾ ਉਹਦਾ ਤੀਰਾਂ ਦਾ ਭੱਥਾ ਹੈ ਉਹ ਜੰਡ 'ਤੇ ਦਰੱਖਤ ਉੱਪਰ ਟੰਗ ਦਿੱਤਾ, ਚੰਗਾ ਨਹੀਂ ਕੀਤਾ ਉਸਨੇ, ਜਿਸ ਵਿੱਚ ਉਸਦੇ 300 ਤੀਰ ਸਨ ਜਿਨ੍ਹਾਂ ਨਾਲ ਉਹ ਇਕੱਲੇ ਇਕੱਲੇ ਸਿਆਲਾਂ ਨੂੰ ਮਾਰ ਦਿੰਦਾ। ਉਹ ਕਹਿੰਦਾ ਹੈ ਕਿ ਸਭ ਤੋਂ ਪਹਿਲਾ ਤੀਰ ਉਸਦੇ ਵੀਰ ਸਮੀਰ ਦੇ ਮਾਰਦਾ ਅਤੇ ਦੂਜਾ ਤੀਰ ਉਸਦੀ ਕਲੰਗੀ ਵਾਲੇ ਘੋੜੇ ਦੇ ਪੇਟੀ ਵਿੱਚ ਮਾਰਦਾ, ਤੀਜਾ ਤੀਰ ਸੀ ਜਿਹੜਾ ਉਹ ਉਸਦੇ ਮਾਰਦਾ ਜਿਸ ਨੂੰ ਸਾਹਿਬਾਂ ਮੰਗੀ ਹੋਈ ਸੀ। ਕਵੀ ਕਹਿੰਦਾ ਕਿ ਜਦੋਂ ਸਾਹਿਬਾਂ ਦੇ ਭਰਾਵਾਂ ਨੇ ਮਿਰਜ਼ੇ ਨੂੰ ਮਾਰ ਦਿੱਤਾ ਤਾਂ ਉਸਦੇ ਸਿਰ ਉੱਪਰ ਜਿਹੜਾ ਕੱਪੜਾ ਸੀ ਉਹ ਲਹਿ ਗਿਆ, ਪੱਗ ਲਹਿ ਗਈ ਅਤੇ ਉਸਦੇ ਵਾਲ ਖੁੱਲ੍ਹ ਕੇ ਗਲ ਵਿੱਚ ਪੈ ਗਏ। ਇਸ ਤਰ੍ਹਾਂ ਮਿਰਜ਼ਾ ਆਪਣੇ ਭਰਾਵਾਂ ਦੀ ਕਮੀ ਕਰਕੇ ਮਾਰਿਆ ਗਿਆ, ਕਿਉਂਕਿ ਕੋਈ ਉਸਦੇ ਸਾਥ ਦੇਣ ਵਾਲਾ ਨਹੀਂ ਸੀ। ਪੀਲੂ ਪੁੱਛੇ ਸ਼ਾਇਰ ਨੂੰ ਕਿ ਵੱਲ ਗਿਆ ਜਹਾਨ, ਲੱਗ ਲੱਗ ਗਈਆਂ ਮਜਲਸਾਂ, ਬਹਿ ਬਹਿ ਗਏ ਦੀਵਾਨ। ਮਿਰਜ਼ਾ ਮਾਰਿਆ ਮਲਕੁਲ ਮੌਤ ਦਾ, ਪੁੱਛ ਮਰਿਆ ਖੁਦੀ ਗਮਾਨ, ਵਿੱਚ ਕਬਰਾਂ ਦੇ ਖਪ ਗਿਆ ਮਿਰਜ਼ਾ ਸੋਹਣਾ ਜਵਾਨ। ਕਿੱਸਾ ਜੋੜਿਆ ਪੀਲੂ ਸ਼ਾਇਰ ਨੇ, ਜਿਹਨੂੰ ਜਾਣੇ ਕੁੱਲ ਜਹਾਨ। ਪੀਲੂ ਸ਼ਾਇਰ ਨੂੰ ਲੋਕ ਪੁੱਛਦੇ ਹਨ ਕਿ ਦੁਨੀਆ 'ਤੇ ਉਹਨਾਂ ਤੋਂ ਬਿਨਾਂ ਪਹਿਲਾਂ ਜਿਹੜੇ ਆਏ ਸੀਗੇ ਉਹ ਲੋਕ ਕਿੱਧਰ ਤੁਰ ਗਏ ਹਨ? ਪੀਲੂ ਕਹਿੰਦਾ ਹੈ ਕਿ ਇੱਥੇ ਅਣਗਿਣਤ ਲੋਕ ਆਏ, ਮਹਿਫਲਾਂ ਸਭਾਵਾਂ ਲਾ ਕੇ ਇੱਥੋਂ ਹਮੇਸ਼ਾ ਲਈ ਤੁਰ ਗਏ। ਮਿਰਜ਼ੇ ਨੂੰ ਇੱਕ ਤਾਂ ਮੌਤ ਦੇ ਹੰਕਾਰ ਨੇ ਮਾਰਿਆ ਸੀਗਾ, ਮੌਤ ਦੇ ਫਰਿਸ਼ਤਿਆਂ, ਤੇ ਦੂਜੇ ਉਸਦੇ ਹੰਕਾਰ ਨੇ ਮਾਰਿਆ ਸੀ। ਸੋਹਣਾ ਜਵਾਨ ਮਿਰਜ਼ਾ ਮਰਨ ਤੋਂ ਬਾਅਦ ਕਬਰਾਂ ਵਿੱਚ ਲੇਟ ਗਿਆ। ਪੀਲੂ ਸ਼ਾਇਰ ਨੇ ਮਿਰਜ਼ਾ ਸਾਹਿਬਾਂ ਦਾ ਇਹ ਕਿੱਸਾ ਜੋੜਿਆ ਹੈ, ਜਿਸ ਨੂੰ ਸਾਰਾ ਜਹਾਨ ਹੈ ਜਿਹੜਾ ਜਾਣਦਾ ਹੈ। ਇਹ ਸੀ kissa kav ਮਿਰਜ਼ਾ ਸਾਹਿਬਾਂ, ਤੇ ਹੁਣ ਆਪਾਂ ਇਹਦਾ ਕੇਂਦਰੀ ਭਾਵ ਕਰਾਂਗੇ।
ਕੇਂਦਰੀ ਭਾਵ, ਮਿਰਜ਼ਾ ਸਾਹਿਬਾਂ ਦਾ ਪਿਆਰ ਉਹਨਾਂ ਦੇ ਮਸੀਤ ਵਿੱਚ ਪੜ੍ਹਦਿਆਂ ਸਮੇਂ ਪੈ ਗਿਆ। ਮਾਂ ਦੇ ਰੋਕਣ ਦੇ ਬਾਵਜੂਦ ਵੀ ਮਿਰਜ਼ਾ ਸਾਹਿਬਾਂ ਨੂੰ ਵਿਆਹ ਤੋਂ ਕੁਝ ਸਮਾਂ ਪਹਿਲਾਂ ਹੀ ਉਧਾਲ ਕੇ ਲੈ ਗਿਆ, ਪਰ ਉਹ ਆਪਣੇ ਭਰਾਵਾਂ ਦੇ ਸਾਥ ਤੋਂ ਬਿਨਾਂ ਆਪਣੀ ਤਾਕਤ ਦੇ ਹੰਕਾਰ ਅਤੇ ਸਾਹਿਬਾਂ ਦੇ ਧੋਖੇ ਕਾਰਨ ਮਾਰਿਆ ਗਿਆ। ਵਸਤੂਨਿਸ਼ਠ ਪ੍ਰਸ਼ਨ ਜਿਹੜਾ ਸੀਗਾ, ਮਿਰਜ਼ਾ ਸਾਹਿਬਾਂ ਕਿੱਸਾ ਕਿਸ ਦੀ ਰਚਨਾ ਹੈ? ਪੀਲੂ ਦੀ। ਸਾਹਿਬਾਂ ਦੇ ਬਾਪ ਦਾ ਨਾਂ ਕੀ ਸੀ? ਖੀਵਾ ਖਾਨ। ਮਿਰਜ਼ੇ ਦੇ ਬਾਪ ਦਾ ਨਾਂ ਕੀ ਸੀ? ਬਿੰਜਲ। ਮਿਰਜ਼ੇ ਦਾ ਜਨਮ ਕਿਸ ਪਰਿਵਾਰ ਵਿੱਚ ਹੋਇਆ? ਖਰਲਾਂ ਦੇ। ਮਿਰਜ਼ੇ ਦਾ ਜਨਮ ਕਿਹੜੀ ਬਾਰ ਵਿੱਚ ਹੋਇਆ? ਕਿੜਾਣਾ ਬਾਰ ਵਿੱਚ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਮਿਰਜ਼ੇ ਤੇ ਸਾਹਿਬਾਂ ਕਿੱਥੇ ਪੜ੍ਹਦੇ ਸਨ? ਮਸੀਤ ਵਿੱਚ। ਸਾਹਿਬਾਂ ਪਸਾਰੀ ਦੀ ਹੱਟ ਉੱਤੇ ਕੀ ਲੈਣ ਗਈ? ਤੇਲ ਲੈਣ। ਬਾਣੀਏ ਨੇ ਸਾਹਿਬਾਂ ਨੂੰ ਤੇਲ ਦੇ ਭੁਲੇਖੇ ਕੀ ਉਲਟਾ ਦਿੱਤਾ? ਸਾਹਿਤ। ਤੇ ਖੀਵੇ ਖਾਨ ਦੀ ਧੀ ਦਾ ਨਾਂ ਕੀ ਸੀ? ਸਾਹਿਬਾਂ। ਬੀਬੀ ਫਾਤਮਾ ਕੌਣ ਸੀ? ਹਜ਼ਰਤ ਮੁਹੰਮਦ ਸਾਹਿਬ ਦੀ ਸੁਪੁੱਤਰੀ। ਬੀਬੀ ਫਾਤਮਾ ਕਿਉਂ ਰੋਂਦੀ ਸੀ? ਆਪਣੇ ਪੁੱਤਰ ਹਸਨ ਅਤੇ ਹੁਸੈਨ ਦੇ ਮਾਰੇ ਜਾਣ ਕਰਕੇ। ਸਾਹਿਬਾਂ ਦੇ ਘਰ ਕਿਹੋ ਜਿਹਾ ਮਾਹੌਲ ਸੀ? ਵਿਆਹ ਦਾ। ਸਾਹਿਬਾਂ ਕਿੰਨਾਂ ਦੀ ਧੀ ਸੀ? ਸਿਆਲਾਂ ਦੀ। ਤਰਕਸ ਵਿੱਚ ਕਿੰਨੇ ਤੀਰ ਸਨ? ਤਿੰਨ। ਇਹ ਮਿਰਜ਼ੇ ਦੀ ਮੌਤ ਕਿਸ ਦੀ ਅਣਹੋਂਦ ਕਾਰਨ ਹੋਈ? ਭਰਾਵਾਂ ਦੀ। ਇਹ ਸੀ ਕਿੱਸਾ ਮਿਰਜ਼ਾ ਸਾਹਿਬਾਂ। ਮੈਨੂੰ ਉਮੀਦ ਹੈ ਬੱਚੇ, ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।